ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਸਾਰੀਆਂ ਹੀ ਮੱਝਾਂ ਬਾਈ ਕੋਲੇ ਟੌਪ ਦੀਆਂ ਨੇ, ਚੰਗੀਆਂ ਨੇ ਬਈ, ਚੰਗਾ ਰਵਾ ਬਾਈ ਕੋਲੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ,
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਜੰਟ ਸਿੰਘ ਜੀ, ਨਾਮ ਮਿਹਰ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਦੀਪਗੜ੍ਹ ਰੋਡ,
ਠੀਕ ਹੈ ਜੀ। ਹਾਂਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ। ਠੀਕ ਹੈ, ਦੀਪਗੜ੍ਹ ਰੋਡ ਤੇ ਘਰ। ਮੋਬਾਈਲ ਨੰਬਰ ਬੋਲ ਦਿਓ ਅੰਕਲ।
ਪਚਾਨਵੇਂ ਜ਼ੀਰੋ ਤੇਰਾਂ ਇੱਕੀ ਤਿੰਨ ਇਕਿਆਸੀ।
ਹੂੰ ਠੀਕ ਹੈ ਜੀ। ਇੱਕ ਮੱਝ ਵਿਕਾਊ ਹੈ ਜੀ।
ਹਾਂਜੀ, ਇੱਕ ਮੱਝ ਵਿਕਾਊ ਹੈ ਜੀ।
ਕਿਹੜਾ ਸੂਆ ਸੂੰਦੀ ਅੰਕਲ ਇਹ?
ਇਹ ਸੂਆ ਚੌਥਾ ਜੀ।
ਚੌਥਾ ਸੂਆ। ਕਿੰਨੇ ਦਿਨ ਲੈਂਦੀ ਹੈ ਇਹ?
ਹਾਂਜੀ, ਇਹ ਦਿਨ ਜੀ ਦਸ ਮਹੀਨੇ ਤੇ ਤਿੰਨ ਦਿਨ ਹੋ ਗਏ, ਦਸ ਮਹੀਨੇ ਬਾਰਾਂ ਦਿਨ ਲਏ ਸੀ ਪਾਰੇ ਨੇ।
ਦਸ ਮਹੀਨੇ ਬਾਰਾਂ ਦਿਨ ਲਏ ਸੀਗੇ ਤੇ ਦਸ ਮਹੀਨੇ ਤਿੰਨ ਦਿਨ ਕੰਪਲੀਟ ਹੋ ਗਏ ਨਾ।
ਹਾਂਜੀ ਹਾਂਜੀ ਹਾਂਜੀ।
ਆਰਡਰ ਬੜਾ ਕਮਾਲ ਦਾ, ਗਾਵਾਂ ਵਰਗਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਐ ਨਹੀਂ ਹੈਗਾ ਵੀ ਨੇੜੇ ਨੇੜੇ, ਗਿੱਠ ਗਿੱਠ ਤੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ। ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਇਹ ਸੋਲਾਂ ਕਿਲੋ ਦੁੱਧ ਹੈ ਜੀ, ਇਹ ਪਿਛਲੀ ਵਾਰੀ ਦਿੱਤਾ ਇਹਨੇ।
ਠੀਕ ਆ।
ਤੇ ਦੁੱਧ ਇਹ ਦਿੰਦੀ ਹੈ ਜੀ ਸੂੰਦਿਆਂ ਤਾਈਂ, ਮਤਲਬ ਗਾਈਆਂ ਨੂੰ ਅਮਰੀਕਾ ਨੂੰ ਆਪ ਛੱਡਣੀ ਪੈਂਦੀ ਆ, ਰਹਿ ਤਾਂ ਜਾਂਦਾ ਜਾਨੀ ਤਿੰਨ ਢਾਈ ਕਿਲੋ, ਤੇ ਉਹ ਦੁੱਧ ਸੁਕਾਉਂਦੀ ਨਹੀਂ, ਲੇਵਾ ਹਰੇ ਦਾ ਹਰੇ ਹੀ ਰਹਿੰਦਾ, ਦੁਬਾਰੇ ਲਾਉਣ ਲੱਗ ਜਾਂਦੀ ਹੈ ਤੇ ਸੁਕਾਉਂਦੀ, ਹਾਂ ਛੱਡਣੀ ਮਤਲਬ ਆਪੇ ਆਪ ਹੀ ਛੱਡਣੀ ਪੈਂਦੀ।
ਹੂੰ ਠੀਕ ਆ। ਹੂੰ ਛੱਡਣੀ ਪੈਂਦੀ ਹੈ। ਹੂੰ ਠੀਕ ਆ ਬਾਈ। ਇਹ ਬਾਈ ਬਹੁਤ ਵੱਡੀ ਖਾਸੀਅਤ ਆ, ਦੋ ਢਾਈ ਲੀਟਰ ਤੋਂ ਕਰਮ ਵਾਲੀ ਡਰਾਈ ਕਰਨੀ ਪੈਂਦੀ ਆ, ਆਪਣੇ ਆਪ ਨਹੀਂ ਹਟਦੀ।
ਹਾਂਜੀ,
ਬਾਪੂ ਕਹਿੰਦਾ ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਰਾਜੀ ਫੁੱਲ ਆ, ਵਜਨ ਵਾਲੀ ਮੱਝ ਆ ਬਾਈ। ਤੇ ਆਰਡਰ ਆ ਜਿਹੜਾ ਨੇੜੇ ਤੋਂ ਚੈੱਕ ਕਰੋ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਦੁੱਧ ਵਾਲੀ ਮੱਝ ਆ ਬਾਈ, ਗਿੱਠ ਗਿੱਠ ਤੇ ਕਰਮ ਵਾਲੀ ਦੇ ਥਣ ਲੱਗਿਆ, ਲੇਵਾ ਪਛਾਣ ਤੋਂ ਵੀ ਬਹੁਤ ਚੰਗਾ। ਕਿਆ ਬਾਤ ਆ। ਹਜੇ ਦਿਨ ਲੈਂਦੀ ਆ ਕਰਮ ਵਾਲੀ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲਿਆ।
ਚਾ
ਕਿਆ ਬਾਤ।
ਚਾਰ ਚਾਰ ਪੰਜ ਪੰਜ ਦਿਨ ਬਾਅਦ ਵੀ ਚੋਣੇ ਆ, ਉਵੇਂ ਹੀ ਬਾਲਟੀ ਭਰ ਕੇ ਫਿਰ ਕੱਢ ਦਿੰਦੀ ਆ, ਮਤਲਬ ਐ ਛੱਡਣ ਦੇ ਮਾਰੇ ਦੁੱਧ ਐ ਤੇ ਸੁੱਕਦੀ ਨੀ ਗੀ, ਮਤਲਬ ਆਪੇ ਹੀ ਫਿਰ।
ਅੱਛਾ। ਹੂੰ ਡਰਾਈ ਕਰਨ ਵੇਲੇ ਅੰਕਲ ਕਹਿੰਦੇ ਤਿੰਨ ਚਾਰ ਦਿਨ ਛੱਡ ਕੇ ਵੀ ਚੋਣੀ ਪੈਂਦੀ ਆ, ਫਿਰ ਵੀ ਉਨੀ ਬਾਲਟੀ ਲੱਦ ਦਿੰਦੀ ਆ। ਮਾੜੀ ਤੋਰ ਕੇ ਦਿਖਾ ਦਿਓ।
ਹਾਂਜੀ ਦਿਖਾਓ,
ਕੱਦ ਚੰਗਾ, ਵਜਨ ਚੰਗਾ, ਥਣ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਫੇਸ ਬਿਊਟੀ ਵੀ ਕਰਮ ਵਾਲੀ ਚੰਗਾ, ਰਾਜੀ ਦੇ ਕੋਈ ਚੱਕਰ, ਰਾਜੀ ਵੀ ਫੁੱਲ ਆ ਲੈ ਬਾਈ।
ਐਂ ਲਿਆਵਾਂਗੇ ਜੀ, ਮੈਂ
ਜਿਵੇਂ ਆਪਾਂ ਕਹਿ ਦਈਏ ਨਾ ਵੀ ਚਾਹੇ ਮੰਜਾ ਡਾਲਾ ਉੱਪਰ, ਇੰਨੀ ਰਾਜੀ ਆ ਬਾਈ। ਕਿਆ ਬਾਤ ਆ। ਲੇਵਾ ਦੇਖੋ, ਲੇਵਾ ਬੜਾ ਕਮਾਲ ਦਾ ਕਰਮ ਵਾਲੀ ਨੇ ਦੁੱਧ ਵਾਕਈ ਚੰਗਾ ਦਿੱਤਾ ਵਾ। ਵੱਡੀ ਖਾਸੀਅਤ ਇਹਦੀ ਇਹੀ ਆ ਵੀ ਦੁੱਧੋਂ ਡਰਾਈ ਕਰਨੀ ਪੈਂਦੀ।
ਐਂ ਨੂੰ ਤੋਰਾਂਗੇ ਜੀ।
ਹਾਂ ਠੀਕ ਹੈ, ਚਲੋ
ਇੱਧਰ ਆ ਜਾਓ, ਆ ਜਾ
ਪੂਰਾ ਤਰ੍ਹਾਂ ਚੈੱਕ ਕਰ ਲਓ ਬਈ।
ਆ ਜਾ ਪੁੱਤ।
ਝੋਟੀ ਦਾ ਬਹੁਤ ਚੰਗਾ ਥਣ ਲੇਵਾ, ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੋਰਾ ਦੇਖੋ, ਜਿਹੜੀ ਤੋਰ ਆ ਨਾ ਉਹੀ ਦੱਸਦੀ ਆ, ਲੇਵਾ ਹੋਰ ਵੀ ਸੋਹਣਾ ਤਿਆਰ ਕਰੂ। ਚੌੜੀਆਂ ਲੱਤਾਂ ਕਰਕੇ ਕਰਮ ਵਾਲੀ ਤੁਰਦੀ ਆ ਬਈ, ਲੇਵਾ ਹਜੇ ਹੋਰ ਬਹੁਤ ਸੋਹਣਾ ਤਿਆਰ ਕਰਨਾ ਇਹਨੇ। ਕੱਚੀ ਕੱਚੀ ਆ ਬਈ, ਪੰਜ ਚਾਰ ਦਿਨ ਲੈਂਦੀ ਆ। ਆਰਡਰ ਆ ਜਿਹੜਾ ਉਹਨੂੰ ਹੋਰ ਵੀ ਕਮਾਲ ਦਾ ਤਿਆਰ ਕਰਨਾ।
ਆਪ ਤੁਰੇ।
ਤੇ ਕੀ ਮੁੱਲ ਅੰਕਲ ਇਹਦਾ ਜਾਇਜ਼ ਆ?
ਇੱਕ ਸੱਠ ਹੈ ਜੀ ਮੁੱਲ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਮੱਝ, ਰਾਜੀ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਲੇਵਾ ਇੱਕ ਵਾਰੀ ਫੇਰ ਤੋਂ ਚੈੱਕ ਕਰੋ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ। ਚੰਗੀ ਆ ਬਾਈ ਮੱਝ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।